ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv। ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਸਵੇਰ ਦਾ ਲਾਈਵ ਪ੍ਰੋਗਰਾਮ। ਤੇ ਦੋਸਤੋ, ਅੱਜ ਦਾ ਸਿਰਾ ਸਾਡਾ ਸਵੇਰ ਦਾ ਲਾਈਵ ਪ੍ਰੋਗਰਾਮ ਦਾ ਮੁੱਦਾ ਹੈ, ਤੁਹਾਨੂੰ ਦੱਸ ਦਈਏ ਕਿ ਪੰਜਾਬੀ ਫਿਲਮ ਗੁਰਮੁਖ ਦਾ ਆਈ ਵਿਟਨੈਸ ਦੀ ਸਮੁੱਚੀ ਸਟਾਰ ਕਾਸਟ ਅੱਜ ਪਟਿਆਲਾ ਦੇ ਓਮੈਕਸ ਮਾਲ ਦੇ ਵਿੱਚ ਫਿਲਮ ਦੀ ਪ੍ਰਮੋਸ਼ਨ ਕਰਨ ਦੇ ਲਈ ਪਹੁੰਚੇ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬੀ ਗਾਇਕ Jazzy B ਉਹ ਵੀ ਉੱਥੇ ਸਟਾਰ ਕਾਸਟ ਦੇ ਲਈ ਆਏ। ਉਹਨਾਂ ਦੇ ਵੱਲੋਂ ਫਿਲਮ ਦੀ ਪ੍ਰਮੋਸ਼ਨ ਦੇ ਲਈ ਗੱਲਾਂ ਕੀਤੀਆਂ ਗਈਆਂ। ਇਸ ਪੂਰੇ ਮੌਕੇ ਤੇ Jazzy B ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ।
माँ ने कहा था अगर बीच सड़क कोई भी तंग करे ना तो भागकर किसी सरदार के पास चली जाना।
ਹਾਂਜੀ, ਬਹੁਤ ਵਧੀਆ ਜੀ, ਕਨਸੈਪਟ ਬਹੁਤ ਵਧੀਆ, ਜੋ ਅੱਜ ਕੱਲ੍ਹ ਸਮਾਜ ਦੇ ਵਿੱਚ ਹੋ ਰਿਹਾ ਉਸ ਤੇ ਆ। ਇੱਕ ਸਿੱਖ ਆਮ ਜਿਹੜੀ ਸਿੱਖ ਫੈਮਿਲੀ ਆ, ਉਸ ਪਰਿਵਾਰ ਦੀ ਕਹਾਣੀ ਆ ਜੋ ਸਮਾਜ ਦੇ ਵਿੱਚ ਅੱਜ ਕੱਲ੍ਹ ਹੋ ਰਿਹਾ, ਜਿਹੜਾ ਖਾਸ ਕਰਕੇ ਇੱਥੇ ਇੰਡੀਆ ਦੇ ਵਿੱਚ ਰੇਪ ਕੇਸ ਬਹੁਤ ਹੋ ਰਹੇ ਨੇ ਤੇ ਜਿਹੜੀ ਆਮ ਜਨਤਾ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, law and orders are not there. So ਬਹੁਤ ਵਧੀਆ ਕਨਸੈਪਟ ਹੈ, ਆਉਣੀ ਚਾਹੀਦੀ ਆਮ ਆਮ ਘਰੇਲੂ ਫੈਮਿਲੀ ਦੀ ਇੱਕ ਸਟੋਰੀ ਹੈ। ਸੋ ਬਹੁਤ ਹੀ ਵਧੀਆ ਡਾਇਰੈਕਸ਼ਨ ਹੈ, ਬਹੁਤ ਹੀ ਵਧੀਆ ਐਕਟਿੰਗ ਕੀਤੀ ਹੈ। ਸੋ ਹੋਪਫੁਲੀ ਇੱਦਾਂ ਦੀਆਂ ਹੋਰ ਫਿਲਮਾਂ ਬਣਨੀਆਂ ਚਾਹੀਦੀਆਂ ਜਾ ਕੇ ਜਿਹੜੀ ਇਹਦੇ ਨਾਲ ਅਵੇਅਰਨੈਸ ਹੋਰ ਹੋਵੇ ਲੋਕਾਂ ਨੂੰ।
Jazzy B ਸਾਹਿਬ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਅਵੇਅਰਨੈਸ ਆਵੇ, ਪੰਜਾਬ ਦੇ ਹਾਲਾਤ ਤੁਸੀਂ ਦੇਖਿਆ ਕਿੱਦਾਂ ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ, ਫਿਲਮ ਦੇ ਵਿੱਚ ਉਹ ਚੀਜ਼ ਦਰਸਾਈ ਗਈ ਹੈ।
ਹਾਂਜੀ,
ਕਿ ਤੁਹਾਨੂੰ ਲੱਗਦਾ ਜਦੋਂ ਅਜਿਹੀਆਂ ਫਿਲਮਾਂ ਬਣਦੀਆਂ ਤਾਂ ਲੋਕ ਜਿਹੜਾ ਸਤਿਕਾਰ ਤੇ ਮਾਣ ਉਹ ਬਹੁਤ ਘੱਟ ਦਿੰਦੇ ਨੇ, ਜ਼ਿਆਦਾਤਰ ਜਿਹੜੀਆਂ ਫਿਲਮਾਂ ਨੇ ਮਾਰ ਧਾੜ ਦੀਆਂ ਜਾਂ ਇੱਦਾਂ ਦੇ ਲੋਕ ਜ਼ਿਆਦਾਤਰ ਪਸੰਦ ਕਰਦੇ ਨੇ।
ਹਾਂਜੀ, ਹਾਂਜੀ,
ਕਿ ਤੁਹਾਨੂੰ ਲੱਗਦਾ ਜਦੋਂ ਇਹ ਫਿਲਮ ਬਣਦੀ ਹੈ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਸਹਿਯੋਗ ਦੇਣਾ ਚਾਹੀਦਾ ਹੈ ਕਿ ਵਾਕਈ ਸੱਚ ਸਾਹਮਣੇ ਆਉਣਾ ਚਾਹੀਦਾ ਹੈ?
ਹਾਂਜੀ। ਨਹੀਂ, ਬਿਲਕੁਲ ਦੇਣਾ, ਬਿਲਕੁਲ ਦੇਣਾ ਚਾਹੀਦਾ, ਕਿਉਂਕਿ ਇਸ ਫਿਲਮ ਦੇ ਵਿੱਚ ਵੀ ਉਹੀ ਦਿਖਾ ਲਿਆ ਕਿ ਜਦੋਂ ਕਿਸੇ ਦੀ ਧੀ ਨਾਲ ਹੋ ਰਿਹਾ ਕੋਈ ਗਲਤ ਕੰਮ ਤੇ ਆਪਾਂ ਕੇਅਰ ਨਹੀਂ ਕਰਦੇ, ਜਦੋਂ ਆਪਣੇ ਪਰਿਵਾਰ ਦੇ ਵਿੱਚ ਇਹ ਚੀਜ਼ ਹੁੰਦੀ ਹੈ ਫਿਰ ਪਤਾ ਲੱਗਦਾ। ਸੋ ਇਸ ਕਰਕੇ ਐਜ਼ ਅ ਹਿਊਮਨ ਬੀਇੰਗ ਸਭ ਤੋਂ ਵੱਡਾ ਧਰਮ ਜਿਹੜਾ ਹੈ ਉਹ ਇਨਸਾਨੀਅਤ ਦਾ ਧਰਮ ਹੈ। ਸੋ ਹਰ ਇੱਕ ਇਨਸਾਨ ਦੀ ਮਦਦ ਕਰਨੀ ਚਾਹੀਦੀ, ਹੈਲਪ ਕਰਨੀ ਚਾਹੀਦੀ ਹੈ। ਇੱਦਾਂ ਦੀਆਂ ਫਿਲਮਾਂ ਨੂੰ ਹੋਰ ਬੜਾਵਾ ਦੇਣਾ ਚਾਹੀਦਾ, ਸਪੋਰਟ ਕਰਨੀ ਚਾਹੀਦੀ ਹੈ, ਦੇਖਣ ਜਾਣਾ ਚਾਹੀਦਾ, ਜਿਹੜੇ ਵੀ ਪਲੈਟਫਾਰਮ 'ਤੇ ਆ ਰਹੀ ਆ ਉਹਦੀ ਸਪੋਰਟ ਕਰਨੀ ਬਹੁਤ ਜ਼ਰੂਰੀ ਹੈ।
ਇਸ ਫਿਲਮ 'ਚ ਕਿਤੇ ਨਾ ਕਿਤੇ ਸ਼ਰਾਬ ਦਾ ਜਿਹੜਾ ਇਸ ਤਰ੍ਹਾਂ ਦਾ ਦਿਖਾਇਆ ਗਿਆ, ਕੀ ਤੁਹਾਨੂੰ ਲੱਗਦਾ ਕਿ ਉਹ ਵੀ ਅਵੇਅਰਨੈਸ ਕੁਛ ਇਸ ਤਰ੍ਹਾਂ ਦਾ ਇਫੈਕਟ ਕਰਦੀ ਹੈ?
ਨਹੀਂ ਦੇਖੋ, ਉਹ ਤਾਂ ਮਤਲਬ ਜੋ ਹੋ ਰਿਹਾ ਸੁਸਾਇਟੀ ਦੇ ਵਿੱਚ ਉਹ ਚੀਜ਼, ਉਹ ਜਿਹੜੀ ਰਿਐਲਿਟੀ ਹੈ ਉਹ ਤਾਂ ਦਿਖਾਲਣੀ ਚਾਹੀਦੀ ਹੈ, ਹੈ ਨਾ। ਦੋਨੋਂ ਪੈਰਲਲ ਚੱਲਦੀਆਂ ਨੇ ਨਾ ਚੀਜ਼ਾਂ, ਹੈ ਨਾ। ਸੋ ਉਹ ਚੀਜ਼ ਵੀ ਉਹਨਾਂ ਨੇ ਦਿਖਾ ਲਈ, ਬੜੀ ਖੂਬਸੂਰਤ ਤਰੀਕੇ ਨਾਲ ਦਿਖਾ ਲਈ ਹੈ, ਹੈ ਨਾ। ਜਦੋਂ ਕੋਈ ਬੰਦਾ ਅਪਸੈਟ ਹੁੰਦਾ ਉਹਦਾ ਸਹਾਰਾ ਲੈ ਰਿਹਾ, ਹੈ ਨਾ। ਸੋ ਉਹ ਹੋ ਰਿਹਾ ਸਮਾਜ ਦੇ ਵਿੱਚ ਜਿਹੜੀ ਡਿਪਰੈਸ਼ਨ ਆ, ਮੈਂ ਤਾਂ ਸਟੇਜ 'ਤੇ ਵੀ ਕਹਿੰਦਾ ਹੁੰਦਾ ਜਿਹੜੇ ਬੱਚਿਆਂ ਨੂੰ ਡਿਪਰੈਸ਼ਨ ਆ ਉਹਦਾ ਰੀਜ਼ਨ ਹੀ ਇਹੀ ਹੈ, ਕਿਉਂਕਿ ਆਪਾਂ ਜਿਹੜੇ ਉਹ ਸੋਸ਼ਲ ਮੀਡੀਆ ਨੂੰ ਜ਼ਿਆਦਾ ਤੁਰ ਪਏ ਆ, ਕਿਸੇ ਨਾਲ ਗੱਲ ਨਹੀਂ ਕਰਦੇ, ਆਪਣੇ ਅੰਦਰੀ ਜਿਹੜੀਆਂ ਗੱਲਾਂ ਨੇ ਉਹ ਘੁੱਟ ਕੇ ਰੱਖਦੇ ਆ ਤੇ ਉਹਦੇ ਨਾਲ ਹੀ ਡਿਪਰੈਸ਼ਨ ਆ ਤੇ ਉਹ ਕੋਈ ਨਾ ਕੋਈ ਅਗਲਾ ਤਰੀਕਾ ਲੱਭਦਾ ਵੀ ਇਹ ਮੇਰੇ ਲਈ ਈਜ਼ੀ ਹੋਣਾ, ਹੈ ਨਾ। ਸੋ
Jazzy B ਅੱਜ ਜਿਹੜਾ ਫਿਲਮ ਦੇਖਣ ਵਾਸਤੇ ਆਏ ਨੇ, ਖਾਸ ਕੀ ਹੈ ਕਿ ਤੁਸੀਂ ਪਿਆਰ ਸਤਿਕਾਰ ਲਈ ਆਏ ਹੋ ਜਾਂ ਤੁਹਾਡਾ ਕੀ ਰੋਲ ਹੈ ਇਹਦੇ ਵਿੱਚ?
ਮੇਰਾ ਦੇਖੋ ਪਿਆਰ ਸਤਿਕਾਰ ਸਿੱਧੂ ਸਾਹਿਬ ਨਾਲ ਬਹੁਤ ਪਿਆਰ ਸਤਿਕਾਰ ਆ, ਹਨਾ। ਸੋ ਮੇਰਾ ਫਰੈਂਡ ਨੇ ਉਹ ਮੇਰੇ, ਸੋ ਅਸੀਂ ਜਿੰਮ ਵੀ ਇਕੱਠੇ ਲਾਈਦਾ। ਸੋ ਉਹਨਾਂ ਨੇ ਇੱਕ ਵਾਰ ਕਿਹਾ ਵੀ ਜਾਣਾ, ਮੈਂ ਕਿਹਾ ਚਲੋ ਜੀ, ਨੋ ਪ੍ਰੋਬਲਮ।
ਥੀਏਟਰ ਆਰਟਿਸਟ ਨੂੰ ਪਰਫਾਰਮੈਂਸ ਇਸ ਦੇ ਵਿੱਚ ਜ਼ਿਆਦਾ ਦਿੱਤਾ ਗਿਆ।
ਹਾਂਜੀ, ਬਹੁਤ ਵਧੀਆ ਗੱਲ ਆ, ਕਿਉਂਕਿ ਜਿਹੜੇ ਥੀਏਟਰ ਆਰਟਿਸਟ ਨੇ, ਅਸਲੀ ਐਕਟਰਸ ਉਹੀ ਨੇ ਹਨਾ। ਉਹ ਕਿਸੇ ਨਾ ਕਿਸੇ ਕਾਰਨ ਪਿੱਛੇ ਰਹਿ ਜਾਂਦੇ, ਹਾਈਲਾਈਟ ਨਹੀਂ ਹੁੰਦੇ, ਹਨਾ, ਕਿਉਂਕਿ ਉਹਨਾਂ ਨੇ ਬਹੁਤ ਮਿਹਨਤਾਂ ਕੀਤੀਆਂ ਨੇ ਤੇ ਉਹ ਮਿਹਨਤ ਬੋਲਦੀ ਆ।
ਇੱਕ ਜੈਜੀ ਵੀ ਇੱਕ ਬੜਾ ਹਟ ਕੇ ਸਵਾਲ ਹੈ। ਚਲੋ ਫਿਲਮ ਮੈਂ ਕਹਿੰਦਾ ਰੱਬ ਕਰੇ ਵਧੀਆ ਤਰੱਕੀਆਂ ਮਾਣੇ, ਫਿਲਮ ਅੱਗੇ ਬਹੁਤ ਚੱਲੇ। ਪੰਜਾਬ ਦੇ ਹਾਲਾਤ ਤੁਸੀਂ ਦੇਖਿਆ, ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨ ਜਿਹੜੇ ਨੇ ਬਰੂਹਾਂ ਦੇ ਉੱਪਰ ਬੈਠੇ ਨੇ, ਜਗਜੀਤ ਸਿੰਘ ਡੱਲੇਵਾਲ ਦੇ ਹਾਲਾਤ ਵੀ ਖਰਾਬ ਹੋ ਰਹੇ ਨੇ।
ਬਿਲਕੁਲ ਜੀ।
ਤੁਸੀਂ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹ ਬਹੁਤ ਦਿਲ ਦੁਖਦਾ ਇੱਦਾਂ ਦੇ ਹਾਲਾਤ ਦੇਖ ਕੇ। ਮੈਂ ਤਾਂ ਜਦੋਂ ਪਿਛਲੀ ਵਾਰੀ ਇਹ ਅੰਦੋਲਨ ਹੋਇਆ ਸੀ, ਉਦੋਂ ਵੀ ਉੱਥੇ 25 ਦਿਨ ਰਿਹਾ ਸੀਗਾ ਕੈਨੇਡਾ ਤੋਂ ਆ ਕੇ। ਸੋ ਇੱਕ ਤਾਂ ਬੇਨਤੀ ਇਹ ਆ ਸਾਰਿਆਂ ਨੂੰ ਹੀ, ਜਿਹੜੇ ਜਥੇਬੰਦੀਆਂ ਵੀ ਨੇ, ਕਿਸਾਨ ਯੂਨੀਅਨ, ਇਕੱਠੇ ਹੋਣਾ ਬਹੁਤ ਜ਼ਰੂਰੀ ਹੈ, ਏਕਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਆਪਸ ਦੇ ਵਿੱਚ ਇਕੱਠੇ ਨਹੀਂ ਹੋਵੋਗੇ ਤੇ ਫਿਰ ਸਰਕਾਰਾਂ ਤੱਕ ਗੱਲ ਵੀ ਕਿਵੇਂ ਪਹੁੰਚੂਗੀ? ਔਰ ਬੈਠ ਕੇ ਹੀ ਗੱਲ ਹੋਣੀ ਹੈ ਟੇਬਲ ਦੇ ਉੱਤੇ। ਸੋ ਜਿਹੜੀ ਵੀ ਮੇਰੀ ਤਾਂ ਬੇਨਤੀ ਹੈ ਸਰਕਾਰ ਨੂੰ ਵੀ ਉਹਨਾਂ ਦਾ ਹੱਲ ਹੋਣਾ ਹੀ ਚਾਹੀਦਾ, ਕਿਉਂਕਿ ਉਹ ਸਾਡੇ ਹੀ ਮਾਂ ਪਿਓ ਨੇ, ਸਾਡੇ ਹੀ ਬਜ਼ੁਰਗ ਨੇ ਜਿਹੜੇ ਠੰਡ ਦੇ ਵਿੱਚ ਉਹ, ਕਿਉਂਕਿ ਆਪਾਂ ਕਈ ਵਾਰ ਇੱਦਾਂ ਸੋਚਣ ਲੱਗ ਜਾਂਦੇ ਵੀ ਸ਼ਾਇਦ ਇਹ ਕਿਸਾਨ ਹੀ ਆ, ਉਹਨਾਂ ਦੀ ਲੜਾਈ ਹੈ। ਨਹੀਂ, ਆਮ ਬੰਦਾ ਹਰ ਇੱਕ, ਚਾਹੇ ਉਹ ਬ੍ਰੈਡ ਦੇ ਰੂਪ 'ਚ ਖਾਂਦਾ, ਚਾਹੇ ਰੋਟੀ ਦੇ ਰੂਪ 'ਚ ਖਾਂਦਾ, ਉਹ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ। ਉਹ ਕਿੰਨੀਆਂ ਜਿਹੜੀ ਕਿਸਾਨ ਇੰਨੀ ਮਿਹਨਤ ਕਰਕੇ ਉਹ ਫਸਲ ਮੰਡੀ ਦੇ ਵਿੱਚ ਵਿਕਦੀ ਨਹੀਂ ਉਹਦੀ, ਤੇ ਉਹੀ ਪੈਕੇਜ ਕਰਕੇ ਤੁਹਾਨੂੰ ਕਿੰਨੀ ਮਹਿੰਗੀ ਮਿਲਦੀ ਹੈ। ਸੋ ਆਪਾਂ ਨੂੰ ਇਹ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਇੱਦਾਂ ਨਾ ਸੋਚਿਆ ਕਰੋ ਵੀ ਇਕੱਲੇ ਕਿਸਾਨਾਂ ਦੀ ਲੜਾਈ ਹੈ, ਇਹ ਹਰ ਇੱਕ ਇਨਸਾਨ ਦੀ ਲੜਾਈ ਹੈ।
ਜਦੋਂ ਵੀ ਕਿਸੇ ਵੱਡਾ ਕੋਈ ਕਲਾਕਾਰ ਦਾ ਸ਼ੋਅ ਹੁੰਦਾ, ਤੁਸੀਂ ਦੱਸਦੇ ਹੋ ਕਿ ਆਮ ਕਰਕੇ ਅਦਾਲਤਾਂ ਜਾਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਤੱਕ ਪਹੁੰਚ ਕੀਤੀ ਜਾਂਦੀ ਹੈ ਕਈ ਵਾਰ ਨੂੰ ਵੀ ਇਹਦੇ 'ਚ ਆਹ ਗਾਣਾ ਨਹੀਂ ਗਾਣਾ ਚਾਹੀਦਾ ਜਾਂ ਇਹ ਗਾਣਾ ਹੋਣਾ ਚਾਹੀਦਾ।
ਮੈਂ ਇਹਨਾਂ ਦੇ ਨਾਲ ਐਡ ਕਰ ਰਿਹਾ
ਜਿਵੇਂ ਦਲਜੀਤ ਦਾ ਸ਼ੋਅ ਸੀਗਾ, ਅਗਰ ਉਹਨੂੰ ਕਰੀਏ ਆਪਾਂ, ਉਹ ਕਿਵੇਂ ਦੇਖਦੇ ਹੋ ਉਸ ਚੀਜ਼?
ਕਈ ਕਲਾਕਾਰ ਆਉਂਦੇ ਨੇ ਜਦੋਂ ਕਿੱਦਾਂ ਦਾ ਖਾਸ ਤੌਰ ਤੇ ਹੁੰਦਾ, ਸੁਪਰੀਮ ਕੋਰਟ ਦੇ ਜਦੋਂ ਆਰਡਰ ਆਉਂਦੇ ਨੇ, ਇਹ
ਮਤਲਬ ਆਹ ਗਾਣਾ ਗਾਉਣਾ, ਮਤਲਬ ਕੋਈ ਬੰਦਿਸ਼ ਹੋ ਜਾਂਦੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਇਹ ਤਾਂ ਮਤਲਬ ਇੱਕ ਜਿਹੜਾ ਕਲਾਕਾਰ ਹੁੰਦਾ ਨਾ, ਉਹਦੇ ਨਾਲ ਹਾਈਲਾਈਟ ਛੇਤੀ ਹੋ ਜਾਂਦਾ ਕੰਮ, ਹਨਾ। ਸੋ ਇਸ ਕਰਕੇ ਜਿਹੜੇ ਹੁਣ ਪਿੱਛੇ ਇਹ ਤਾਂ ਮਾਣ ਵਾਲੀ ਗੱਲ ਹੋਣੀ ਚਾਹੀਦੀ, ਕਿੰਨੇ ਪੰਜਾਬੀ ਸ਼ੋਅ ਪਿੱਛੇ ਹੋਏ ਨੇ, ਦਿਲਜੀਤ ਦਾ ਹੋਇਆ, ਕਰਨ ਔਜਲਾ, ਏਪੀ ਢਿੱਲੋਂ, ਮਤਲਬ ਕਿੰਨੇ ਕਿੰਨੇ ਉਹ ਲਗਾਤਾਰ ਹਿੱਟ ਗਏ ਨੇ। ਤੇ ਉਹਦੇ ਨਾਲ ਇਹ ਸੋਚਣਾ ਚਾਹੀਦਾ ਉਹਦੇ ਨਾਲ ਕਿੰਨੇ ਲੋਕਾਂ ਨੂੰ ਜੌਬ ਮਿਲਦੀ ਹੈ, ਠੀਕ ਹੈ। ਜੇ ਉੱਥੇ 30-40 ਹਜ਼ਾਰ ਬੰਦਾ ਆ ਰਿਹਾ, ਕੋਈ ਕੁਛ ਵੇਚ ਰਿਹਾ, ਕੋਈ ਕੁਛ ਵੇਚ ਰਿਹਾ, ਤੇ ਪੰਜਾਬੀ ਛਾਏ ਹੋਏ ਨੇ, ਹਨਾ। ਜਿੱਦਾਂ ਬਾਈ ਦਲਜੀਤ ਕਹਿੰਦਾ ਹੁੰਦਾ, ਪੰਜਾਬੀ ਆ ਗਏ, ਉਹ ਪੰਜਾਬੀ ਛਾ ਵੀ ਗਏ ਆ। ਸੋ ਉਹ ਇਹ ਜਿਹੜੀ ਉਹਦੇ ਵਿੱਚ ਰੁਕਾਵਟਾਂ ਨਹੀਂ ਹੋਣੀਆਂ ਚਾਹੀਦੀਆਂ। ਉਹਦਾ ਸਭ ਸਾਨੂੰ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ, ਯਾਰ ਸਾਡੇ ਇੱਥੋਂ ਹੀ ਮੁੰਡੇ ਉੱਠ ਕੇ ਦੁਨੀਆ ਭਰ ਦੇ ਵਿੱਚ, ਹਨਾ, ਜਿੱਥੇ ਗੋਰਿਆਂ ਕਾਲਿਆਂ ਦੇ ਸ਼ੋਅ ਵਿਕਦੇ ਸੀ, ਉਹ ਸਟੇਡੀਅਮ ਸਾਰੇ ਸੋਲਡ ਆਊਟ ਕੀਤੇ ਆ। ਸੋ ਇੱਦਾਂ ਦੀਆਂ ਮੇਰੇ ਹਿਸਾਬ ਨਾਲ ਜਿਹੜੀ ਉਹ ਨੈਗੇਟਿਵਿਟੀ ਆ, ਉਹ ਤੋਂ ਦੂਰ ਰਹਿਣਾ ਚਾਹੀਦਾ, ਪੋਜ਼ੀਟਿਵਿਟੀ ਫੈਲਾਉਣੀ ਚਾਹੀਦੀ।
ਜੀ ਵੀ ਕਿਸਾਨ ਸੰਘਰਸ਼ ਕਦੋਂ ਜਾ ਰਹੇ ਹੋ?
ਨਵਾਂ
ਜੈਜੀ ਬੀ ਕਦੋਂ ਜਾ ਰਹੇ ਹੋ ਕਿਸਾਨ
ਮੈਂ ਤਾਂ ਨਾਲ ਹੀ ਹਾਂ ਜੀ, ਮੈਂ ਤਾਂ ਹਮੇਸ਼ਾ ਹੀ ਨਾਲ ਰਿਹਾ ਤੇ ਹਮੇਸ਼ਾ ਹੀ ਉੱਥੇ ਹੀ। ਹਾਂਜੀ।
ਕੰਟਰੋਵਰਸੀ ਸਟੇਜ ਦੇ ਉੱਤੇ ਚੱਲ ਰਹੀ ਹੈ, ਤੁਹਾਨੂੰ ਨਹੀਂ ਲੱਗਦਾ ਜਿੱਥੇ ਪੰਜਾਬੀ ਛਾ ਰਹੇ ਨੇ ਉਹ ਜਿਹੜਾ ਬੈਡ ਇੰਪ੍ਰੈਸ਼ਨ ਪੈ ਰਿਹਾ ਪੰਜਾਬੀ
ਨਹੀਂ, ਦੇਖੋ, ਆਹ ਤਾਂ ਕੰਟਰੋਵਰਸੀ ਹੁਣ ਤੁਸੀਂ ਵੀ ਕਰ ਰਹੇ ਹੋ ਨਾ। ਇਹ ਦੇਖ, ਨਹੀਂ ਨਹੀਂ, ਇੱਕ ਗੱਲ ਸੁਣੋ ਮੇਰੀ। ਨਹੀਂ ਨਹੀਂ, ਕੰਟਰੋਵਰਸੀ ਇਹ ਤੁਸੀਂ ਆਪ ਕਰ ਦਿੰਦੇ ਹੋ। ਫਿਰ ਇਦਾਂ ਦੀ ਗੱਲ ਆਪਾਂ ਕਰਨੀ ਗੱਲ, ਉਹ ਡਿਨਾਈ ਕਰਨ ਦੀ ਲੋੜ ਆ। ਮੈਂ ਤਾਂ ਹਮੇਸ਼ਾ ਸਟੇਜ ਦੇ ਉੱਤੇ ਇਹੀ ਗੱਲ ਕਹੀ ਆ ਵੀ ਪੋਜ਼ਿਟਿਵਿਟੀ ਫੈਲਾਉਣੀ ਆ ਆਸੇ ਪਾਸੇ।
ਕੋਈ ਪ੍ਰੋਜੈਕਟ ਨਵਾਂ?
ਹਾਂਜੀ, ਬਿਲਕੁਲ, ਮੇਰੀ ਨਵੀਂ ਜਿਹੜੀ ਈਪੀ ਆ, ਉਹ ਜਲਦੀ ਮਾਰਕੀਟ ਦੇ ਵਿੱਚ ਦੇਵਾਂਗੇ ਤੇ ਮੈਨੂੰ ਉਮੀਦ ਆ ਵੀ 31ਵਾਂ ਸਾਲ ਹੈ ਜੀ ਮੇਰਾ, ਉਸਤਾਦ ਜੀ ਦੀ ਕਿਰਪਾ ਨਾਲ, ਮਾਣਕ ਸਾਹਿਬ ਦਾ ਆਸ਼ੀਰਵਾਦ ਨਾਲ। ਕਦੇ ਸੋਚਿਆ ਨਹੀਂ ਸੀ ਵੀ ਸਿੰਗਰ ਬਣਨਾ, ਲੇਕਿਨ 4 ਸਾਲ ਦੀ ਉਮਰ ਤੋਂ ਮਤਲਬ ਉਹਨਾਂ ਦੀ ਤਪੱਸਿਆ ਕੀਤੀ ਆ ਤੇ ਉਹਨਾਂ ਦੇ ਥਾਪੜੇ ਨਾਲ ਹੀ ਅਗਲੀ ਜਿਹੜੀ ਈਪੀ ਉਹ ਵੀ ਦੇ ਰਹੇ ਆ। ਫੋਕ ਰੰਗ ਵੀ ਹੋਊਗਾ, ਵੈਸਟਰਨ ਵੀ ਹੋਊਗਾ। ਸੋ ਪਿਆਰ ਦਿਓ, ਸਤਿਕਾਰ ਦਿਓ। ਬਸ ਮੇਰੀ ਤਾਂ ਇਹੀ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਨਾ ਪੰਜਾਬੀ ਜ਼ਰੂਰ ਸਿਖਾਲਿਆ ਕਰੋ, ਜਿਹੜੀ ਵੀ ਤੁਹਾਡੀ ਮਦਰ ਟੰਗ ਆ। ਮੈਂ ਕਿਸੇ ਲੈਂਗੁਏਜ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਪੰਜਾਬੀ ਮਾਂ ਬੋਲੀ ਕਰਕੇ Jazzy B ਦਾ ਨਾਂ ਕੈਨੇਡਾ ਦੀ ਗ੍ਰੈਨਵਿਲ ਸਟਰੀਟ ਦੇ ਉੱਤੇ ਲਿਖਿਆ ਗਿਆ। ਮੈਂ ਭਾਵੇਂ ਇਸ ਦੁਨੀਆ 'ਚ ਨਾ ਰਵਾਂ, ਲੇਕਿਨ ਉਹ ਨਾਂ ਉੱਥੇ ਰਹਿਣਾ ਸਿਰਫ ਪੰਜਾਬੀ ਮਾਂ ਬੋਲੀ।
ਅੱਛਾ, ਇੱਕ ਮੇਰਾ ਸਵਾਲ ਆ, ਪੰਜਾਬ ਦੇ ਮੁੱਖ ਮੰਤਰੀ ਵੀ ਖਾਸ ਤੌਰ ਤੇ ਕਲਾਕਾਰ ਨੇ, ਪੰਜਾਬ ਦੀ ਵਾਗਡੋਰ ਸੰਭਾਲੀ ਹੈ ਉਹਨਾਂ ਨੇ, ਤੇ ਤੁਹਾਨੂੰ ਲੱਗਦਾ ਜਦੋਂ ਫਿਲਮਾਂ ਆਉਂਦੀਆਂ ਨੇ, ਜਦੋਂ ਪੰਜਾਬ ਦੇ ਮੁੱਖ ਮੰਤਰੀ ਖੁਦ ਆਪ ਦੇਖਦੇ ਨੇ, ਕਹਿੰਦੇ ਬੜਾ ਵੱਡਾ ਜਿਹੜਾ ਹੁੰਗਾਰਾ ਮਿਲਦਾ ਹੈ। ਤੁਹਾਨੂੰ ਲੱਗਦਾ ਕਿ ਫਿਲਮ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਦੇਖਣੀ ਚਾਹੀਦੀ ਹੈ ਕਿ ਜਿਹੜਾ ਛੋਟੇ ਕਲਾਕਾਰ?
ਦੇਖਦੇ ਨੇ ਜੀ, ਉਹ ਦੇਖਦੇ ਨੇ, ਫਿਲਮਾਂ ਦੇਖਣੀਆਂ ਚਾਹੀਦੀਆਂ ਨੇ ਕਿਉਂਕਿ ਉਹ ਆਪ ਆਰਟਿਸਟ ਨੇ, ਠੀਕ ਆ, ਭਾਵੇਂ ਮੁੱਖ ਮੰਤਰੀ ਬਣ ਗਏ ਪਰ ਆਰਟਿਸਟ ਨਹੀਂ ਕਦੇ।
ਹਾਂਜੀ।
ਸਰਦਾਰਨੀ ਆਂ ਮੈਂ। ਲੋਕਾਂ ਦੇ ਬਲੱਡ 'ਚ ਤਾਂ HB ਹੁੰਦਾ ਹੈ, ਪਰ ਸਰਦਾਰਨੀਆਂ ਦੇ ਬਲੱਡ 'ਚ ਤਾਂ ਐਟੀਟਿਊਡ ਹੁੰਦਾ, ਐਟੀਟਿਊਡ।
ਨਿਭਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
I think ਜਦੋਂ ਇਹ ਪਹਿਲੀ ਵਾਰ ਮੂਵੀ ਮੇਰੇ ਕੋਲੇ ਪਾਲੀ ਸਰ ਲੈ ਕੇ ਆਏ ਸੀਗੇ, ਨਰੇਟ ਕੀਤੀ ਸੀਗੀ, ਮੈਂ ਬਿਲਕੁਲ ਮੇਰੇ ਕੈਰੈਕਟਰ ਤੋਂ ਬਿਲਕੁਲ ਆਪੋਜ਼ਿਟ ਹੈ। ਉਹ ਮੈਨੂੰ ਕਹਿੰਦੇ, ਮੈਂ ਪਤਾ ਨਹੀਂ ਕਿਹੜਾ ਪੰਗਾ ਲੈ ਲਿਆ ਬਈ ਇਹ ਕੁੜੀ ਦਾ ਬਹੁਤ, ਮਤਲਬ ਮੇਰਾ ਨੇਚਰ ਬਿਲਕੁਲ ਡਿਫਰੈਂਟ ਆ and I think for
social media ਤੋਂ ਵੀ ਬਿਲਕੁਲ ਡਿਫਰੈਂਟ ਹੈ।
ਤੇ ਜਦੋਂ ਇੱਕ I think the captain of our ship, ਉਹੀ ਇੱਕ ਮਤਲਬ ਆਰਟਿਸਟ ਲਈ ਇੱਕ ਚੈਲੰਜਿੰਗ ਚੀਜ਼ ਹੁੰਦੀ ਹੈ, ਤਾਂ ਉਦੋਂ ਮਜ਼ਾ ਵੀ ਆਉਂਦਾ ਕੰਮ ਕਰਕੇ।
ਕਿਹੜਾ ਪੰਗਾ ਲੈ ਲਿਆ, ਉਹ ਪੂਰਾ ਹੋ ਗਿਆ ਪੰਗਾ?
ਨਹੀਂ, ਹੁਣ ਤਾਂ ਵਧੀਆ ਨੇ। ਹੁਣ ਤਾਂ ਫਸਟ ਪ੍ਰੀਮੀਅਰ ਤੋਂ ਬਾਅਦ ਹੀ
ਤੁਸੀਂ ਦੱਸੋ ਨਾ ਤੁਹਾਨੂੰ ਏਦਾਂ।
ਹਾਂ, ਐਗਜ਼ੈਕਟਲੀ, ਮਤਲਬ ਤੁਸੀਂ ਹਰ ਚੀਜ਼ ਕਮਰਸ਼ੀਅਲ ਨਹੀਂ ਹੁੰਦੀ, ਕੁਝ ਚੀਜ਼ਾਂ ਆਪਣੀ ਕੌਮ ਲਈ ਵੀ ਹੁੰਦੀਆਂ ਨੇ, ਆਪਣੇ ਲੋਕਾਂ ਲਈ ਵੀ ਹੁੰਦੀਆਂ ਨੇ। ਜੈਨੂਇਨਲੀ ਲੋਕੀ ਆਉਂਦੇ ਆ ਸਿਨੇਮਾ ਦੇ ਵਿੱਚ। ਅੱਜ ਕੱਲ੍ਹ ਤਾਂ ਐਸੇ OTT ਦਾ ਜ਼ਮਾਨਾ ਹੈ, ਚੀਜ਼ਾਂ ਘਰ ਬਹਿ ਕੇ ਹੀ ਸਭ ਸੁਣਦੇ ਆ, ਦੇਖਦੇ ਆ। ਬਟ ਕਿਉਂਕਿ ਕਨਸੈਪਚੁਅਲੀ ਇਸ ਮੂਵੀ ਨੂੰ ਵੀ ਸਾਨੂੰ ਬਹੁਤ ਜ਼ਿਆਦਾ ਮਤਲਬ ਟਾਈਮ ਲੱਗ ਗਿਆ, ਪੁਸ਼ ਕੀਤਾ ਅਸੀਂ ਬਹੁਤ ਜ਼ਿਆਦਾ, ਤੇ I think thanks to Sumeet ਜੀ, ਕੇਬਲ ਵਨ, ਜੋ ਕਿ ਇਹਨਾਂ ਨੂੰ ਬਹੁਤ, ਇੱਥੇ ਬਹੁਤ ਵਰਕਿੰਗ ਹੋਈ ਹੈ ਤੇ ਬਹੁਤ ਬਿਊਟੀਫੁਲ ਇਹਨਾਂ ਨੇ ਪੇਸ਼ ਕੀਤਾ ਹੈ। ਤਾਂ ਮੈਨੂੰ ਲੱਗਦਾ ਹਰ ਇੱਕ ਕਨਸੈਪਟ ਜਿਹੜਾ ਕਿ ਚਾਹੇ ਉਹ ਸਿੱਖੀ ਹੋਵੇ, ਭਾਵੇਂ ਹਿੰਦੂਇਜ਼ਮ ਹੋਵੇ, ਭਾਵੇਂ ਕੋਈ ਵੀ ਰਿਲੀਜਨ ਹੋਵੇ ਜਾਂ ਫਿਰ ਕਿਸੇ ਸਟਿਗਮਾ ਨਾਲ ਜੁੜਿਆ ਹੋਇਆ ਹੈ, ਉਹਨੂੰ ਕਮਰਸ਼ੀਅਲੀ ਤਾਂ ਇੱਕ ਸਪੋਰਟ ਚਾਹੀਦਾ ਹੀ ਹੈ ਤੇ ਪਲੇਟਫਾਰਮ ਚਾਹੀਦੇ ਹੈ ਜਿੰਨਾ ਪਲੇਟਫਾਰਮ ਤੇ ਸ਼ੋਅ ਕਰ ਸਕੀਏ ਤੇ ਉਸ ਚੀਜ਼ ਨੂੰ ਅੱਗੇ ਲੈ, ਕਿਉਂਕਿ at the end of the day we are walking each other home. ਤੇ ਉਹ ਘਰ ਵਧੀਆ ਜੇ ਵਧੀਆ ਜਾਣਗੇ ਸਾਰੇ ਤੇ ਇੱਕ ਦੂਜੇ ਦਾ ਸਾਥ ਦੇਣਗੇ, I think ਉਹ ਤੋਂ ਚੰਗਾ ਕੁਝ ਹੋਰ ਨਹੀਂ ਹੋ ਸਕਦਾ। Please. And special thanks to Jazzy, please.
ਹਾਂਜੀ, ਬਹੁਤ ਵਧੀਆ ਜੀ। ਮੈਂ ਤਾਂ ਹਮੇਸ਼ਾ ਜੇ ਮੈਂ ਸਟੇਜ ਤੇ ਪ੍ਰੋਗਰਾਮ ਵੀ ਕਰਦਾ, ਇਹ ਚੀਜ਼ਾਂ ਦਾ ਦੱਸਦਾ ਰਹਿੰਦਾ, ਕਿਉਂਕਿ ਉੱਥੇ ਜਿਹੜੇ ਵਿਆਹਾਂ ਦੇ ਪ੍ਰੋਗਰਾਮ ਕਰਦੇ, ਉੱਥੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਪੂਰਾ ਟੱਬਰ ਹੁੰਦਾ। ਇਹ ਜਿਹੜੀ ਮੂਵੀ ਹੈ, ਮੈਨੂੰ ਉਹ ਰਿਮਾਈਂਡ ਕਰਾ ਰਹੀ ਹੈ, ਇੱਕ ਆਮ ਟੱਬਰ ਦੀ, ਇੱਕ ਆਮ ਘਰੇਲੂ ਫੈਮਿਲੀ ਦੀ ਕਹਾਣੀ ਹੈ, ਹਨਾ। ਤੇ ਬਹੁਤ ਹੀ ਵਧੀਆ ਕਨਸੈਪਟ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਇਆ ਸਾਰਿਆਂ ਨੇ, ਸਿੱਧੂ ਸਾਹਿਬ ਨੇ, ਸਾਰਾ ਗਰੇਵਾਲ ਨੇ, ਬਹੁਤ ਛੋਟੀ ਬੱਚੀ ਨੇ ਬਹੁਤ ਹੀ ਵਧੀਆ ਕੰਮ ਕੀਤਾ। ਸੋ ਮੈਂ ਤਾਂ ਇਹੀ ਕਹਿਣਾ ਸਾਰਿਆਂ ਨੂੰ ਹੀ, ਜਦੋਂ ਆਊਗੀ ਇਹ ਕੇਬਲ 1 ਦੇ ਉੱਤੇ 24 ਜਨਵਰੀ ਨੂੰ, ਸਾਰੇ ਜਣੇ ਦੇਖਿਓ ਜ਼ਰੂਰ। ਔਰ ਕਿਉਂਕਿ ਹਰ ਇੱਕ ਫੈਮਿਲੀ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਜ਼ਰੂਰ ਇੱਦਾਂ ਦੇ ਹਾਦਸੇ ਹੁੰਦੇ ਹੈਗੇ ਨੇ। ਸੋ ਜ਼ਿੰਦਗੀ ਦੇ ਵਿੱਚ ਸੋ ਸਾਰੇ ਜਣੇ ਸਪੋਰਟ ਕਰਿਓ ਜੀ, ਇੱਦਾਂ ਦੀਆਂ ਚੀਜ਼ਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਹਨਾ।
ਜੱਜ ਜੀ, ਤੁਸੀਂ ਅੱਜ ਸਪੋਰਟ ਕਰਨ ਵਾਸਤੇ?
ਬਿਲਕੁਲ, ਮੈਂ ਤਾਂ ਆਪਣੀ ਇੰਡਸਟਰੀ ਨੂੰ ਕਹਿੰਦਾ ਵੀ ਹਮੇਸ਼ਾ ਇਕੱਠੇ ਰਹਿਣਾ ਚਾਹੀਦਾ। ਜਿੰਨਾ ਦਾਇਰਾ ਤੁਸੀਂ ਆਪਣਾ ਵੱਡਾ ਕਰੋਗੇ, ਆਪਸ ਦੇ ਵਿੱਚ ਪਿਆਰ ਜੋੜੋਗੇ, ਉਹਦੇ ਨਾਲ ਹੋਰ ਜਿਹੜੀਆਂ ਫਿਲਮਾਂ ਨੇ ਸਾਡੀਆਂ ਬਹੁਤ ਵੱਡੀਆਂ ਬਣ ਕੇ ਆਉਣਗੀਆਂ। ਜਿੱਦਾਂ ਹੁਣ ਗਿੱਪੀ ਗਰੇਵਾਲ ਵੀ ਅਕਾਲ ਫਿਲਮ ਸ਼ੂਟ ਕਰ ਰਿਹਾ, ਮਤਲਬ ਬਹੁਤ ਵੱਡੇ ਲੈਵਲ ਤੇ ਫਿਲਮ ਆਊਗੀ। ਸੋ ਇੱਦਾਂ ਦੀਆਂ ਚੀਜ਼ਾਂ ਹੋਰ ਹੋਣੀਆਂ ਚਾਹੀਦੀਆਂ, ਠੀਕ ਹੈ ਨਾ। ਮੈਂ ਤਾਂ ਹਮੇਸ਼ਾ ਹੀ ਸਿੱਖੀ ਦੇ ਨਾਲ ਹਮੇਸ਼ਾ ਖੜਦਾ, ਚਾਹੇ ਮੈਂ ਸਟੇਜ ਤੇ ਵੀ ਉੱਤੇ ਹੁੰਦਾ, ਭਾਵੇਂ ਮੈਨੂੰ ਬਲੇਮ ਕਰਦੇ ਨੇ ਲੋਕੀ ਵੀ ਅੱਧੇ ਵਾਲ ਇਹਨੇ ਕਟਾਏ ਨੇ। ਮੈਂ ਕਹਿੰਦਾ ਹੁੰਦਾ, ਜੇ ਤੁਸੀਂ 5-7 ਸਾਲ ਦੇ ਬੱਚੇ ਦੇ ਸਿਰ ਤੇ ਜੂੜਾ ਗੁੱਟੀ ਆ, ਇੱਕ ਕਟਾਇਓ ਨਾ, you guys are born king, ਠੀਕ ਹੈ ਨਾ। ਸੋ ਸਪੋਰਟ ਕਰਨੀ ਚਾਹੀਦੀ ਹੈ। ਵੱਜੀਆਂ ਨਾ ਉੱਥੇ, ਹੈ ਨਾ। ਹਾਂ, ਸੋ ਇਸ ਕਰਕੇ ਸਾਰੇ ਕਿਸੇ ਕੌਮ 'ਚ ਕਹਿ ਲਓ ਜਾਂ ਕਿਸੇ ਕਿੱਤੇ 'ਚ ਕਹਿ ਲਓ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਉਹ ਹਰੇਕ ਹੀ ਆਉਂਦੇ ਆ। ਸੋ ਬੈਲੈਂਸ ਬਹੁਤ ਵਧੀਆ। ਉਹ ਜਿਹੜਾ ਉਹ ਪੰਚ ਸੀਗਾ, ਉਹ ਆਮ ਉੱਥੇ ਤੁਸੀਂ ਤਾੜੀਆਂ ਸੁਣੀਆਂ ਹੀ ਆ। ਸੋ ਇਸ ਕਰਕੇ ਵੱਜੀਆਂ, ਬਹੁਤ ਅੱਛਾ ਪੰਚ ਸੀਗਾ। ਸੋ ਮਾਲਕ ਕਿਰਪਾ ਰੱਖੇ।
ਪਾਲੀ ਭੁਪਿੰਦਰ ਜੀ ਤੇ ਸਮੀਤ ਜੀ ਸਾਡੇ ਗੱਲ ਕਰਨਗੇ।
ਆਓ ਜੀ, ਆਓ।
Yes, please, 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 I
ਤੇ ਤੁਹਾਡਾ ਧੰਨਵਾਦ ਮੀਡੀਆ ਦਾ। ਥੋੜਾ ਜਿਹਾ ਪਿੱਛੇ ਜਿਹੜਾ ਰੌਲਾ ਪੈ ਰਿਹਾ, ਹੈਲੋ ਹੈਲੋ, ਪਿੱਛੇ ਵਾਲੇ ਸਾਧ ਸੰਗਤ ਜੀ, ਹੈਲੋ। ਅੱਛਾ, ਆਪਾਂ ਮੇਰੇ ਖਿਆਲ ਨਾਲ ਗੱਲ ਕਰਦੇ ਹਾਂ ਤੇ ਤੁਹਾਡਾ ਧੰਨਵਾਦ ਸਾਰਿਆਂ ਦਾ ਐਂਡ ਜਿੰਨੇ ਵੀ ਇੱਥੇ ਅੱਜ ਪ੍ਰੀਮੀਅਰ ਤੇ ਆਏ ਤੇ ਖਾਸ ਤੌਰ ਤੇ ਸਾਡੇ ਜਿਹੜੇ ਅੱਜ ਦੇ ਮੁੱਖ ਮਹਿਮਾਨ ਸੀਗੇ, ਮੇਰੇ ਵੱਡੇ ਵੀਰ Jazzy B, thank you ਭਾਜੀ, ਜੀ ਆਇਆਂ ਨੂੰ। ਐਂਡ ਜੈਜ਼ੀ ਭਾਜੀ ਲਈ ਕਲੈਪਿੰਗ ਕਰ ਦਿਓ ਸਾਰੇ ਜਿੰਨੇ ਗੁਰਮੁਖ ਟੀਮ ਦੇ ਬੰਦੇ ਆ।
ਸਵਾਦ ਨਹੀਂ ਆਇਆ ਤੁਹਾਡੀ ਕਲੈਪਿੰਗ ਤੇ, ਇੱਕ ਵਾਰੀ ਜ਼ੋਰਦਾਰ ਤਾਲੀਆਂ ਮਾਰ ਕੇ।
Thank you, thank you very much.
ਵਧੀਆ ਲੱਗਾ।
ਹਾਂਜੀ।
ਹਾਂ ਭਾਜੀ, ਬੜਾ ਵਧੀਆ ਫਿਲਮ ਲੱਗੀ ਸਾਨੂੰ। ਵੈਸੇ ਨਾ ਮੀਡੀਆ ਲਈ ਫਿਲਮ ਦੇਖਦਾ ਨਹੀਂ, ਪਹਿਲੀ ਵਾਰ ਹੋਇਆ ਸਾਰੀ ਫਿਲਮ ਦੇਖ ਕੇ ਗਏ ਨੇ। ਬਹੁਤ ਕਿਵੇਂ ਕੰਸੈਪਟ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਇਹ ਜਿਹੜਾ ਫਿਲਮ ਚੂਜ਼ ਕਰਨੀ ਹੈ, ਇਹ ਦਿਮਾਗ ਵਿੱਚ ਕਿਵੇਂ ਸੀ ਇਦਾਂ ਦੀ ਫਿਲਮ? ਅਕਸਰ ਜਿਹੜਾ ਦਸਤਾਰ ਸੀ ਨਾ, ਖਾਸ ਤੌਰ ਤੇ ਉਸ ਬਾਰੇ ਜ਼ਿਕਰ ਕੀਤਾ ਗਿਆ।
ਹਾਂਜੀ, ਇਹ ਦੇਖੋ, ਪਾਲੀ ਭੁਪਿੰਦਰ ਹੋਣਾ ਨੇ ਫਿਲਮ ਲਿਖੀ ਸੀਗੀ ਤੇ ਜਦੋਂ ਉਹਨਾਂ ਨੇ ਫਿਲਮ ਲਿਖੀ, ਮੇਰੇ ਨਾਲ ਸ਼ੇਅਰ ਕੀਤੀ। ਪਾਲੀ ਜੀ ਮੇਰੇ ਚੰਗੇ ਨੋਨ ਵੀ ਨੇ, ਥੀਏਟਰ ਦੇ ਬਹੁਤ ਪੁਰਾਣੇ ਉਹ ਹੈਗੇ ਨੇ ਲੇਖਕ, ਡਾਇਰੈਕਟਰ, ਬਹੁਤ ਦੇਰ ਤੋਂ ਕੰਮ ਕਰ ਰਹੇ ਨੇ ਇੰਡਸਟਰੀ 'ਚ। ਉਸ ਵੇਲੇ ਉਹਨਾਂ ਨੇ ਇੱਕ ਸਟੂਪਿਡ ਸੈਵਨ ਫਿਲਮ ਬਣਾਈ ਸੀਗੀ, ਜਿਹੜੀ ਮੈਨੂੰ ਬੜੀ ਚੰਗੀ ਲੱਗੀ, ਤੇ ਉਸ ਤੋਂ ਬਾਅਦ ਮੇਰੀ ਫਿਲਮ ਆਈ ਸਾਡਾ ਹੱਕ। ਉਸ ਵੇਲੇ ਅਸੀਂ ਆਪਸ ਇੱਕ ਦੂਜੇ ਦੇ ਸੰਪਰਕ 'ਚ ਆਏ ਤੇ ਉਹ ਚਾਹ ਰਹੇ ਸੀਗੇ ਕਿ ਕੁਛ ਆਪਾਂ ਫਿਲਮ ਇਹੋ ਜਿਹੀ ਸਿੱਖੀ ਨਾਲ ਰਿਲੇਟਡ ਬਣਾਈਏ, ਕਿਉਂਕਿ ਮੇਰੀ ਇਮੇਜ ਯੋਧਾ ਤੇ ਇਹ ਫਿਲਮਾਂ ਕਰਕੇ ਤੇ ਬਾਗੀ ਦੀ ਧੀ ਕਰਕੇ ਸੀਗੀ ਕਿ ਇਹੋ ਜਿਹਾ ਕੰਸੈਪਟ ਮੈਨੂੰ ਸੂਟ ਕਰਦਾ, ਉਹਨਾਂ ਦਾ ਜੋ ਮੰਨਣਾ ਸੀਗਾ ਮੇਰੇ ਡਾਇਰੈਕਟਰ ਦਾ। ਤੇ ਉਹਨਾਂ ਨੇ ਜਦੋਂ ਇਹ ਕੰਸੈਪਟ ਮੇਰੇ ਨਾਲ ਸ਼ੇਅਰ ਕੀਤਾ, ਸਟੋਰੀ ਸੁਣਾਈ, ਮੈਨੂੰ ਬੜੀ ਐਕਸਾਈਟਿੰਗ ਲੱਗੀ, ਬੜਾ ਵਧੀਆ ਲੱਗਾ ਕਿ ਇਹੋ ਜਿਹੀ ਫਿਲਮ ਬਣਨੀ ਚਾਹੀਦੀ ਆ। ਹੁਣ ਸਵਾਲ ਤਾਂ ਇਹ ਹੁੰਦਾ ਕਿ ਇਹੋ ਜਿਹੀ ਫਿਲਮ ਬਣਨੀ ਚਾਹੀਦੀ ਤਾਂ ਸਾਰੇ ਕਹਿ ਦਿੰਦੇ ਆ, ਪਰ ਇਹੋ ਜਿਹੀ ਫਿਲਮ ਤੇ ਪੈਸੇ ਕੌਣ ਲਾਊ? ਸੋ ਉਹ ਬਹੁਤ ਇੰਪੋਰਟੈਂਟ ਸੀਗਾ ਕਿ ਪ੍ਰੋਡਿਊਸਰ ਕਿਸੇ ਦਾ ਔਨ ਬੋਰਡ ਹੋਣਾ। ਸੋ ਸਭ ਤੋਂ ਪਹਿਲਾਂ ਰਾਣਾ ਆਹਲੂਵਾਲੀਆ ਔਨ ਬੋਰਡ ਹੋਏ, ਫਿਰ ਨੀਟੂ ਜੀ ਔਨ ਬੋਰਡ ਹੋਏ, ਫਿਰ ਹੁਣ ਕੇਬਲ ਵਨ ਵਾਲੇ ਸਾਗਾ ਜੀ, ਸਾਗਾ ਦੀ ਟੀਮ ਔਨ ਬੋਰਡ ਹੋਈ। ਸੋ ਹੁਣ ਸਾਗਾ ਨੇ ਫਿਲਮ ਜਿਹੜੀ ਆ ਟੇਕ ਓਵਰ ਕੀਤੀ ਹੋਈ ਆ, ਇਹਦੀਆਂ ਅਸੀਂ ਸਕਰੀਨਿੰਗਸ ਕਰ ਰਹੇ ਹਾਂ ਪੂਰੇ ਇੰਡੀਆ ਦੇ ਵਿੱਚ। ਤੇ OTT platform ਜਿਹੜਾ ਕੇਬਲ ਵਨ, ਕੱਕੇ ਵਾਲਾ ਕੇਬਲ, ਕੇ ਵਾਲਾ ਕੇਬਲ, ਸੀ ਵਾਲਾ ਨਾ ਲੱਭਦੇ ਰਹੋ ਸਾਰੇ ਜਣੇ, ਬੜਾ ਜ਼ਰੂਰੀ ਆ ਉਹ ਵੀ। ਤੇ ਉਸ ਕੇਬਲ ਵਨ OTT platform ਨੂੰ ਡਾਊਨਲੋਡ ਕਰਕੇ, ਸਬਸਕ੍ਰਾਈਬ ਕਰਕੇ ਇਹ ਫਿਲਮ ਜਿਹੜੀ ਆ 24 ਜਨਵਰੀ ਤੋਂ ਤੁਸੀਂ ਸਾਰੇ ਦੇਖ ਸਕਦੇ ਹੋ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਧਾਰਮਿਕ ਪੱਧਰ ਤੇ ਆਪਣਾ ਜਿਹੜਾ ਕਾਰਜ ਹੈ ਉਹ ਕਰਦੀ ਹੈ। ਇਸ ਫਿਲਮ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਦੇ ਜਿਹੜੇ ਚਿੰਨ੍ਹ ਨੇ, ਕੜੇ ਦੀ ਗੱਲ ਕੀਤੀ ਜਾਵੇ, ਦਸਤਾਰ ਦੀ ਗੱਲ ਕੀਤੀ ਜਾਵੇ, ਕੀ ਤੁਹਾਨੂੰ ਲੱਗਦਾ ਹੈ ਸਹਿਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਲੀ, ਮੈਂ ਸਿੱਧਾ ਤੌਰ ਤੇ ਪੁੱਛ ਰਿਹਾ, ਤੁਹਾਨੂੰ ਲੱਗਦਾ ਮਿਲ ਰਿਹਾ ਜਾਂ ਮਿਲਣਾ ਚਾਹੀਦਾ ਜਾਂ ਕਿਵੇਂ ਮਿਲਣਾ?
ਨਹੀਂ, ਮਿਲਿਆ ਨਹੀਂ ਜੀ ਕੋਈ ਸਹਿਯੋਗ ਸ਼੍ਰੋਮਣੀ ਕਮੇਟੀ ਦਾ ਜਾਂ ਕਿਸੇ ਵੀ ਧਾਰਮਿਕ ਸੰਸਥਾ ਦਾ, ਬਲਕਿ ਅਸੀਂ ਫਿਲਮ ਮੇਕਰ ਡਰਦੇ ਜ਼ਰੂਰ ਹੁੰਦੇ ਆ ਕਿ ਯਾਰ ਕੋਈ ਨਾ ਕੋਈ ਉੱਠ ਕੇ ਪੰਗਾ ਨਾ ਪਾ ਦੇ। ਸੋ ਬਹੁਤ ਇਹ ਵੱਡਾ ਤੁਸੀਂ ਅਹਿਮ ਸਵਾਲ ਕੀਤਾ ਹੈ। ਇਹ ਸਿਰਫ ਗੁਰਮੁਖ ਨਾਲ ਹੀ ਰਿਲੇਟਡ ਨਹੀਂ ਆ। ਜਦੋਂ ਵੀ ਅਸੀਂ ਸਿੱਖੀ ਦੇ ਕਿਸੇ ਕੰਸੈਪਟ ਦੇ ਉੱਤੇ ਕੰਮ ਕਰਨ ਲੱਗਦੇ ਹਾਂ ਤਾਂ ਸਭ ਤੋਂ ਪਹਿਲਾਂ ਡਰ ਲੱਗਦਾ ਕਿ ਯਾਰ ਕੋਈ ਨਾ ਕੋਈ ਇੱਥੇ ਉਂਗਲੀ ਨਾ ਚੱਕੇ, ਕੋਈ ਨਾ ਕੋਈ ਆਬਜੈਕਸ਼ਨ ਨਾ ਲਾ ਦੇ। ਹੁਣ ਜਿਵੇਂ ਈਵਨ ਗਿੱਪੀ ਗਰੇਵਾਲ ਇੱਕ ਫਿਲਮ ਬਣਾ ਰਹੇ ਨੇ ਇਸ ਵੇਲੇ ਅਕਾਲ, ਉਹ ਫਿਕਸ਼ਨਲ ਕਹਾਣੀ ਬਣਾ ਰਹੇ ਨੇ, ਇੱਕ ਅਲੱਗ ਤਰੀਕੇ ਦਾ ਉਹਨਾਂ ਨੇ ਫਿਕਸ਼ਨਲ ਵਰਲਡ ਬਣਾਇਆ। ਹਾਲਾਂਕਿ ਹਿਸਟਰੀ ਵਿੱਚ ਇੰਨਾ ਕੁਝ ਪਿਆ, ਪਰ ਸਿਰਫ ਇਸ ਕਰਕੇ ਕਿ ਯਾਰ ਕਿਸੇ ਆਬਜੈਕਸ਼ਨ 'ਚ ਨਹੀਂ ਫਸਣਾ ਚਾਹੁੰਦੇ ਆਪਾਂ। ਸੋ ਮੈਨੂੰ ਲੱਗਦਾ ਕਿ ਇਹ ਬੜਾ ਅਹਿਮ ਸਵਾਲ ਹੈ ਕਿ ਸਾਰੇ ਸਿਨੇਮੇ ਵਾਲਿਆਂ ਲਈ, ਪੰਜਾਬੀ ਸਿਨੇਮਾ ਇੰਡਸਟਰੀ ਦੇ ਲਈ ਇਹ ਇੱਕ ਸਵਾਲ ਹੈ ਕਿ ਜਦੋਂ ਅਸੀਂ ਕੋਈ ਕਹਾਣੀ ਸਿੱਖੀ ਨਾਲ ਰਿਲੇਟਡ ਕਹਿਣ ਲੱਗਦੇ ਹਾਂ ਤੇ ਬਹੁਤ ਸਾਰੇ ਲੋਕ ਉਂਗਲਾਂ ਚੱਕਦੇ ਨੇ। ਸੋ SGPC ਨੂੰ ਖੜਨਾ ਚਾਹੀਦਾ ਥੰਮ੍ਹ ਦੇ ਤੌਰ ਤੇ, ਇੱਕ ਸਪੋਰਟ ਦੇ ਤੌਰ ਤੇ, ਕਿ ਕੋਈ ਉਂਗਲ ਨਾ ਚੱਕੇ। SGPC ਕੋਲ ਜਿਹੜੀ ਵੀ ਸਿੱਖੀ ਹਿਸਟਰੀ ਨਾਲ ਰਿਲੇਟਡ ਸਕ੍ਰਿਪਟ ਹੈ, ਉਹ ਅਪਰੂਵ ਹੋਣੀ ਚਾਹੀਦੀ ਹੈ ਤੇ ਬਾਅਦ 'ਚ ਕਿਸੇ ਵੀ ਹੋਰ ਕਿਸੇ ਆਰਗੇਨਾਈਜੇਸ਼ਨ ਨੂੰ ਹੱਕ ਨਹੀਂ ਰਹਿਣਾ ਚਾਹੀਦਾ ਕਿ ਉਹਦੇ ਤੇ ਆਬਜੈਕਸ਼ਨ ਕਰੇ, ਉਹਨੂੰ ਰੁਕਵਾਉਣ ਦੀ ਕੋਸ਼ਿਸ਼ ਕਰੇ। ਸੋ ਜਿੱਥੋਂ ਤੱਕ ਗੁਰਮੁਖ ਤੇ ਮੈਂ ਵਾਪਸ ਆ ਜਾਂਦਾ, ਗੁਰਮੁਖ ਫਿਲਮ ਅਸੀਂ ਟੋਟਲ ਤਰੀਕੇ ਦੇ ਨਾਲ ਇੱਕ ਕਮਰਸ਼ੀਅਲ ਫਿਲਮ ਬਣਾਈ ਆ। ਅਸੀਂ ਕਿਸੇ ਤੋਂ ਕੋਈ ਉਮੀਦ ਵੀ ਨਹੀਂ ਸੀ ਕਰਦੇ ਕਿ ਕੋਈ ਇਸ ਨੂੰ ਸਪੋਰਟ ਕਰੇ ਕਿਸੇ ਤਰੀਕੇ ਦੀ ਫਾਈਨੈਂਸ਼ੀਅਲ ਜਾਂ ਕਿਸੇ ਹੋਰ ਤਰੀਕੇ ਦੀ। ਅਸੀਂ ਸਿੱਧੀ ਇਹ ਜਿਹੜੀ ਫਿਲਮ ਹੈ ਲੋਕਾਂ ਤੱਕ ਲੈ ਕੇ ਆਉਣੀ ਸੀ। ਸੋ ਮੈਨੂੰ ਲੱਗਦਾ ਕਿ ਇਹ ਲੋਕਾਂ ਤੱਕ ਫਿਲਮ ਆ ਰਹੀ ਹੈ ਤੇ ਲੋਕੀ ਇਹ ਫਿਲਮ ਦੇਖ ਕੇ ਤੈਅ ਕਰਨਗੇ ਕਿ ਇਹੋ ਜਿਹੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਜਾਂ ਇਹ ਇੱਕ ਹੀ ਬਹੁਤ।
ਧਾਰਮਿਕ
ਬੜਾ ਵਧੀਆ ਰੋਲ ਨਿਭਾਇਆ ਗਿਆ ਕਿ ਲੱਗਦਾ ਕਿ ਇਸ ਉਮਰ, ਛੋਟੀ ਉਮਰ ਦੀ ਬੱਚੀ ਦੇ ਇੰਨਾ ਵਧੀਆ ਰੋਲ ਜਿਹੜਾ ਨਿਖਰ ਕੇ ਆ ਰਿਹਾ ਪਿਕਚਰ ਦੇ ਪੂਰੀ ਰੋਲ ਦੇ, ਲੱਗਦਾ ਕਿ ਇੰਨੀ ਛੋਟੀ ਉਮਰ 'ਚ ਇਸ ਤਰ੍ਹਾਂ ਦਾ ਰੋਲ ਜਿਹੜਾ ਆ ਰਿਹਾ।
ਛੋਟੀ ਬੱਚੀ ਨੇ ਬਹੁਤ ਵਧੀਆ ਕੰਮ ਕੀਤਾ ਹੈ, ਅਨਮੋਲ ਸਾਡੇ ਕੋਲ ਹੈ, ਤਾਂ ਸਾਡੀ ਧੀ ਬਹੁਤ ਅੱਛਾ ਕੰਮ ਕੀਤਾ ਹੈ।
ਮੇਰਾ ਇੱਕ ਹੋਰ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਮੈਂ
ਅਕਾਲੀ ਦਲ ਦੇ ਪ੍ਰੈਜ਼ੀਡੈਂਟ ਤੇ ਬਾਕੀ ਜਿੰਨੇ ਵੀ ਪੰਥਕ ਆਰਗੇਨਾਈਜੇਸ਼ਨ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਸੱਦਾ ਦਿੰਦਾ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਸਪੈਸ਼ਲ ਸਕਰੀਨਿੰਗ ਕਰਾਂਗੇ, ਜਿਹੜੀ ਵੀ ਸਾਨੂੰ ਉਹ ਡੇਟ ਦੇਣਗੇ, ਉੱਥੇ ਆ ਕੇ ਪਹਿਲਾਂ ਫਿਲਮ ਦੇਖੋ। ਫਿਲਮ ਦੇਖੋ, ਮੈਰਿਟ ਦੇ ਬੇਸ ਤੇ ਡਿਸਾਈਡ ਕਰੋ ਕਿ ਜੇ ਫਿਲਮ ਹੈ ਸਪੋਰਟ ਕਰਨ ਵਾਲੀ ਹੈ, ਸਪੋਰਟ ਕਰੋ, ਜੇ ਤੁਹਾਨੂੰ ਲੱਗਦਾ ਕਿ ਨਹੀਂ ਸਪੋਰਟ ਕਰਨ ਵਾਲੀ, ਨਾ ਕਰਿਓ। ਸੋ ਇੱਕ ਵਾਰੀ ਫਿਲਮ ਜ਼ਰੂਰ ਇਹ ਪੰਥਕ ਸ਼ਖਸੀਅਤਾਂ ਨੂੰ ਅਸੀਂ ਸੱਦਾ ਦਿੰਦੇ ਕਿ ਆ ਕੇ ਦੇਖਣ।
ਕਲਾਕਾਰ ਦੀ ਗੱਲ ਕੀਤੀ ਹੈ
ਜਦੋਂ ਮੈਂ ਸਾਡਾ ਹੱਕ ਫਿਲਮ ਬਣਾਈ ਸੀ, ਮੈਨੂੰ ਕੋਈ ਨਹੀਂ ਸੀ ਜਾਣਦਾ। ਫਿਲਮ ਅਜੇ ਆਉਣੀ ਸੀਗੀ ਤੇ ਫਿਲਮ ਆਉਣੀ ਸੀ ਤੇ ਫਿਲਮ ਦਾ ਟ੍ਰੇਲਰ ਕੱਟ ਕੇ ਮੈਂ Jazzy B, ਉਹ ਨੇ ਸਾਡੇ ਸ਼ਖਸੀਅਤ ਕਿ ਜਿਨ੍ਹਾਂ ਕੋਲ ਮੈਂ ਗਿਆ ਵੈਸੇ ਬਤੌਰ ਕੇ ਭਾਜੀ ਇਹ ਸ਼ੇਅਰ ਕਰ ਦਿਓ ਪਲੀਜ਼, ਜਿਵੇਂ ਇੱਕ ਨਵਾਂ ਸਟਰਗਲਿੰਗ ਆਰਟਿਸਟ ਕਰਦਾ। ਇਹਨਾਂ ਕੋਲ ਮੈਂ ਸ਼ੇਅਰ ਕਰਵਾਉਣ ਲਈ ਗਿਆ ਸੀਗਾ। ਇਹਨਾਂ ਨੇ ਟ੍ਰੇਲਰ ਦੇਖਿਆ, ਮੇਰੇ ਤੋਂ ਕਨਸੈਪਟ ਸੁਣਿਆ ਤੇ ਕਹਿੰਦੇ ਕਿ ਇਸ ਫਿਲਮ ਨੂੰ ਆਪਾਂ ਨਾ ਮੈਂ ਸਿਰਫ ਸ਼ੇਅਰ ਕਰੂੰਗਾ, ਇਹਦੇ ਲਈ ਇੱਕ ਗਾਣਾ ਬਣਾਇਆ, ਬਾਗੀ ਗਾਣਾ, ਜਿਹੜਾ ਤੁਸੀਂ ਹੁਣ ਵੀ YouTube ਤੇ ਸੁਣ ਸਕਦੇ ਹੋ। ਉਸ ਮੌਕੇ ਤੇ ਭਾਜੀ ਖੜੇ, ਬੜੀ ਕੰਟਰੋਵਰਸੀ 'ਚ ਅਸੀਂ ਆਏ। ਸੋ ਉਸ ਵੇਲੇ ਦੀ ਮੇਰੀ ਜਿਹੜੀ ਇਹ ਦਿਲ ਦੇ ਵਿੱਚ ਇਹਨਾਂ ਦੇ ਪ੍ਰਤੀ ਬਹੁਤ ਜ਼ਿਆਦਾ ਰਿਸਪੈਕਟ ਹੈ। ਉਸ ਤੋਂ ਬਾਅਦ ਅਸੀਂ ਯੋਧਾ ਬਣਾਈ, ਉਸ ਵੇਲੇ ਵੀ ਭਾਜੀ ਨਾਲ ਖੜੇ। ਹੁਣ ਗੁਰਮੁਖ ਵਿੱਚ ਭਾਵੇਂ ਕਿ ਮੇਰਾ ਜੀ ਕਰਦਾ ਸੀ ਕਿ ਭਾਜੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਦਾ ਕੋਈ ਗਾਣਾ ਲਿਆ ਜਾਵੇ, ਪਰ ਪ੍ਰੋਫੈਸ਼ਨਲ ਕਮਿਟਮੈਂਟਸ ਇਹਨਾਂ ਦੀਆਂ ਇੰਨਾ ਜ਼ਿਆਦਾ ਸੀ ਕਿ ਕਿਸੇ ਤਰੀਕੇ ਉਹ ਸਬੱਬ ਨਹੀਂ ਬਣ ਸਕਿਆ। ਪਰ ਫਿਰ ਵੀ ਉਹਦੇ ਬਾਵਜੂਦ ਵੀ ਇਹ ਸਪੋਰਟ ਕਰਨ ਲਈ ਹਮੇਸ਼ਾ ਪਹੁੰਚਦੇ ਨੇ। ਖਾਸ ਤੌਰ ਤੇ ਜਦੋਂ ਮੈਂ ਕੋਈ ਸਿੱਖੀ ਨਾਲ ਰਿਲੇਟਡ ਕੰਮ ਕਰਾਂ, ਇਹਨਾਂ ਦੀ ਥਾਪੀ ਹਮੇਸ਼ਾ ਨਾਲ ਹੁੰਦੀ ਹੈ।
ਤੇ ਹੁਣ ਅਗਲਾ ਕੋਈ
ਔਰ ਕਲਾਕਾਰ ਮੇਰੀ ਇਹ ਰੂਹ ਦੀ ਖੁਰਾਕ ਹੈ, ਇਹੋ ਜਿਹੇ ਕਨਸੈਪਟ ਕਰਨਾ, ਇਹੋ ਜਿਹੀਆਂ ਫਿਲਮਾਂ ਕਰਨਾ, ਇਹਦੇ ਨਾਲ ਮੇਰੀ ਰੂਹ ਬੜੀ ਖਿੜਦੀ ਆ। ਬਾਕੀ ਕਮਰਸ਼ੀਅਲ ਕੰਮ ਵੀ ਆਪਾਂ ਸਾਰੇ ਕਲਾਕਾਰ ਆਪਣੇ ਆਪਣੇ ਤੌਰ ਤੇ ਕਰਦੇ ਹਾਂ, ਪਰ ਮੇਰਾ ਇਹੋ ਜਿਹੇ ਕਨਸੈਪਟ ਦੇ ਵਿੱਚ ਬੜਾ ਫਰਮ ਬਲੀਵ ਹੁੰਦਾ ਹੈ ਤੇ ਇਹੋ ਜਿਹੇ ਮੌਕੇ ਦੇ ਉੱਤੇ ਜਦੋਂ ਇਹੋ ਜਿਹੀ ਕੋਈ ਫਿਲਮ ਜਾਂ ਕਹਾਣੀ ਆਉਂਦੀ ਹੈ, ਮੈਂ ਪ੍ਰਾਈਸ ਵੀ ਘਟਾ ਦਿੰਦਾ, ਤੁਹਾਡੇ ਸਾਰਿਆਂ ਦੇ ਸਾਹਮਣੇ ਦੱਸ ਰਿਹਾ। ਸੋ ਕਦੀ ਕੋਈ ਵੀ ਚੰਗਾ ਰਾਈਟਰ, ਡਾਇਰੈਕਟਰ ਕੋਈ ਕਹਾਣੀ ਲੈ ਕੇ ਆਊਗਾ ਜਿਹੜੀ ਕਿ ਲੋਕਾਂ ਨਾਲ ਜੁੜੀ ਆ, ਪੰਜਾਬੀਅਤ ਨਾਲ ਜੁੜੀ ਆ, ਸਿੱਖੀ ਨਾਲ ਜੁੜੀ ਆ, ਤਾਂ ਮੈਂ ਉਹਦੇ ਲਈ ਹਮੇਸ਼ਾ ਤਿਆਰ ਹਾਂ। ਸੋ ਸਾਰਾ ਗੁਰਪਾਲ ਇੱਥੇ ਖੜੀ ਹੈ, ਸਾਡੀ ਸੀਰਤ ਗੁਰਮੁਖ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਮੈਂ ਚਾਹੁੰਦਾ ਤੂੰ ਇਹ ਵੀ ਗੱਲਬਾਤ ਕਰੇ ਤੇ
Please, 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 please.
ਆ ਜਾਓ ਭਾਜੀ, ਆ ਜਾਓ। ਜੈ ਜੀ।
Sir, ਤੁਸੀਂ ਜਾਓ।
ਬਹੁਤ ਤਸੱਲੀ ਵਾਲੀ ਗੱਲ ਹੈ ਕਿ ਤੁਸੀਂ ਇੱਕ ਇੰਨੀ ਮਿਹਨਤ ਕਰਦੇ ਹੋ ਔਰ ਫਿਲਮ ਜਦੋਂ ਬਣ ਜਾਂਦੀ ਹੈ, ਪਰਦੇ ਤੇ ਆਉਂਦੀ ਹੈ ਔਰ ਤੁਹਾਡੇ ਵਾਲੇ ਲੋਕ ਦੇਖ ਕੇ ਉਸ ਨੂੰ ਤਾੜੀਆਂ ਮਾਰਦੇ ਨੇ, ਹਨਾ? ਔਰ ਸਿਨੇਮੇ ਦੇ ਵਿੱਚ ਤਾੜੀਆਂ ਵੱਜਣਾ, ਤੁਸੀਂ ਜਾਣਦੇ ਹੋ, ਰੇਅਰ ਵਾਪਰਦਾ ਇਹ। ਤੇ ਮੈਨੂੰ ਲੱਗਦਾ ਕਿ ਮੇਰੀ ਜਿਹੜੀ ਇੰਨੀ ਮਿਹਨਤ ਸੀਗੀ, ਉਹ ਸਫਲ ਹੋਈ। ਔਰ thanks to Sumeet ਜੀ, ਜਿਨ੍ਹਾਂ ਨੇ ਇੱਕ ਸੁਪਨਾ ਸਾਡਾ ਸਾਕਾਰ ਕੀਤਾ, ਕਿਉਂਕਿ ਜਿਵੇਂ ਕਿ ਕਿਹਾ ਜਾਂਦਾ ਕਿ ਫਿਲਮ ਇੰਡਸਟਰੀ ਇੱਕ ਕਮਰਸ਼ੀਅਲ ਇੰਡਸਟਰੀ ਹੈ ਨਾ, ਸਭ ਕੁਝ ਪੈਸਾ ਹੀ ਹੈ। ਲੇਕਿਨ ਸੁਮੀਤ ਜੀ ਨੇ ਸਾਬਤ ਕਰਤਾ ਕਿ ਪੈਸਾ ਸਭ ਕੁਝ ਨਹੀਂ ਹੁੰਦਾ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਇਨਕਮ ਟੈਕਸ ਵਾਲਿਆਂ ਤੋਂ ਬਚ ਕੇ ਕਿ ਇਹ ਕਾਫੀ ਮਹਿੰਗੀ ਫਿਲਮ ਹੈ ਔਰ ਇਹਨਾਂ ਨੇ ਇੰਨਾ ਪੈਸਾ ਲਾ ਕੇ ਤੁਸੀਂ ਸਮਝ ਲਓ ਕਿ ਕੋਈ ਕਮਾਈ ਨਹੀਂ ਕਰਨੀ। ਅਸੀਂ 10 ਸ਼ਹਿਰਾਂ ਦੇ ਵਿੱਚ, ਵੱਡੇ ਵੱਡੇ ਸ਼ਹਿਰਾਂ 'ਚ ਇਹੋ ਜਿਹੇ ਫ੍ਰੀ ਪ੍ਰੀਮੀਅਰ ਕਰ ਰਹੇ ਹਾਂ, ਲੋਕਾਂ ਨੂੰ ਬੁਲਾ ਕੇ ਫ੍ਰੀ ਫਿਲਮ ਦਿਖਾ ਰਹੇ ਹਾਂ ਔਰ ਇਹ ਕੇਬਲ 1 ਐਪ ਤੇ ਆਣੀ ਹੈ। ਔਰ ਸਮਝ ਲਓ ਕਿ ਨਵੀਂ ਐਪ ਹੈ, ਕੋਈ ਅਸੀਂ ਨਹੀਂ ਮੰਨਦੇ ਕਿ ਕੋਈ ਕਮਾਈ ਕਰਨ ਵਾਲੀ, ਮਤਲਬ ਕਿ ਇਹਨਾਂ ਦੇ ਲਈ ਇੱਕ ਮੂਵ ਸੀਗੀ।
ਇਹਨਾਂ ਨੇ ਕਿਹਾ ਕਿ ਨਹੀਂ, ਇਹ ਐਡੀ ਵੱਡੀ ਫਿਲਮ ਹੈ, ਇਹਦੇ ਵਿੱਚ ਇੱਕ ਡਾਇਲੌਗ ਦੇਖ ਕੇ ਇਹ ਇਮੋਸ਼ਨਲ ਹੋ ਗਏ ਕਿ ਉਹ ਜਦੋਂ ਲੜਕੀ ਆ ਕੇ ਕਹਿੰਦੀ ਹੈ ਕਿ ਮੈਂ ਕਰਨਾਟਕਾ ਸੇ ਹੂੰ, ਇਹ ਕਹਿੰਦੇ ਕਿ ਇਹੀ ਡਾਇਲੌਗ, ਇਹੀ ਸੈਂਸ, ਇਹੀ ਸਪਿਰਿਟ ਨੌ ਭਾਸ਼ਾਵਾਂ ਦੇ ਵਿੱਚ ਸਾਰੇ ਦੇਸ਼ ਵਿੱਚ ਜਾਣੀ ਚਾਹੀਦੀ ਹੈ, ਇਵਨ ਵਰਲਡ ਵਿੱਚ ਜਾਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗੇ what we Sikhs are, ਅਸੀਂ ਹਾਂ ਕੀ ਤੇ ਸਾਡੀ ਜ਼ਿੰਮੇਵਾਰੀ ਕੀ ਹੈ। ਤੇ ਇੰਨੀ ਜਿਹੀ ਗੱਲ ਦੇ ਉੱਪਰ ਤੁਸੀਂ ਮੰਨ ਕੇ ਚੱਲੋ ਕਿ ਇਹ ਕਰੋੜਾਂ ਰੁਪਏ ਖਰਚ ਕਰ ਰਹੇ ਨੇ ਆਪਦੀ ਜੇਬ ਦੇ ਵਿੱਚੋਂ, ਤਾਂ ਮੈਂ ਸਮਝਦਾ ਕਿ thanks to Sameer ਜੀ ਔਰ ਸਾਰੀ ਮੇਰੀ ਟੀਮ, ਜਿਨ੍ਹਾਂ ਨੇ ਬਹੁਤ ਮਤਲਬ ਮਿਹਨਤ ਕੀਤੀ ਇਸ ਫਿਲਮ ਨੂੰ ਬਣਾਉਣ ਲੱਗਿਆ। ਐਂਡ ਵਾਹਿਗੁਰੂ ਦਾ ਸ਼ੁਕਰ ਹੈ ਕਿ ਅਸੀਂ
ਵੈਸੇ ਆਪਾਂ ਕਿੰਨਾ ਕੁ ਬਜਟ, ਕਿੰਨਾ ਕੁ ਹੈ ਫਿਲਮ ਦਾ?
ਦੇਖੋ, ਉਹਨਾਂ ਨੇ ਡਿਸਕਲੇਮਰ ਪਾਇਆ ਹੈ ਕਿ ਇਨਕਮ ਟੈਕਸ ਵਾਲਿਆਂ ਨੂੰ ਨਹੀਂ ਸੱਦਣਾ।
ਸੁਮੀਤ ਸਰ, ਮੈਂ ਗੱਲ ਕਰਨਾ ਚਾਹਾਂਗਾ, ਤੁਹਾਡਾ ਵਿਜ਼ਨ ਹੈਗਾ ਸਟੋਰੀਜ਼ ਫਰੋਮ punjab ਤੇ ਇਹਦੇ ਬਾਰੇ ਕੁਝ ਥੋੜਾ ਚਾਨਣਾ ਪਾਉਣਾ ਚਾਹੋਗੇ ਪਲੀਜ਼?
ਹਾਂਜੀ ਹਾਂਜੀ। ਦੇਖੋ, ਬੜਾ ਸਿੰਪਲ ਹੈਗਾ। ਸਾਡਾ ਕਲਚਰ, ਸਾਡਾ ਇਤਿਹਾਸ ਇੰਨਾ ਰਿਚ ਹੈਗਾ ਤੇ ਉੱਥੇ ਸਾਡਾ ਮਕਸਦ ਇਹੀ ਹੈ ਕਿ ਉਹ ਹਰ ਭਾਸ਼ਾ ਵਿੱਚ ਜਾਏ। ਸੋ ਅਸੀਂ ਅੱਜ ਸਾਊਥ ਦਾ ਸਿਨੇਮਾ ਦੇਖਦੇ ਹਾਂ because Hindi ਡੱਬ ਹੈ। ਸੋ ਅਸੀਂ ਇਸ ਤਰ੍ਹਾਂ ਹੀ ਇਹਨੂੰ ਪੰਜਾਬੀ ਸਿਨੇਮਾ ਨੂੰ ਬਾਕੀ ਲੈਂਗੁਏਜ
ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਸਵੇਰ ਦਾ ਲਾਈਵ ਪ੍ਰੋਗਰਾਮ ਦਾ ਮੁੱਦਾ। ਤੁਹਾਨੂੰ ਦੱਸ ਦਈਏ ਕਿ ਜਿਵੇਂ ਤੁਸੀਂ ਦੇਖਿਆ ਹੀ ਹੈ ਕਿ Jazzy B ਵੀ ਇੱਥੇ ਪਹੁੰਚੇ ਸੀ ਪਟਿਆਲਾ ਦੇ ਵਿੱਚ ਤੇ ਪਟਿਆਲਾ ਦੇ ਓਮੈਕਸ ਮਾਲ ਦੇ ਵਿੱਚ ਪੰਜਾਬੀ ਫਿਲਮ ਗੁਰਮੁਖ ਦਾ ਆਈ ਵਿਟਨੈਸ ਦੀ ਸਟਾਰ ਕਾਸਟ ਪਹੁੰਚੀ ਸੀ ਪੂਰੀ ਟੀਮ ਪ੍ਰਮੋਸ਼ਨ ਕਰਨ ਦੇ ਲਈ। ਉਹਨਾਂ ਦੇ ਵੱਲੋਂ ਵੀ ਗੱਲਾਂ ਕੀਤੀਆਂ ਗਈਆਂ, ਆਪਣੇ ਵਿਚਾਰ ਸਾਂਝੇ ਕੀਤੇ ਗਏ ਤੇ ਪੰਜਾਬੀ ਗਾਇਕ Jazzy B ਨੇ ਬਹੁਤ ਕੁਝ ਆਪਣੇ ਦਰਸ਼ਕਾਂ ਨੂੰ, ਆਪਣੇ ਫੈਨਸ ਨੂੰ ਇੱਕ ਸੁਨੇਹਾ ਵੀ ਦਿੱਤਾ। ਇਹ ਸੀ ਦੋਸਤੋ ਅੱਜ ਦੀ ਸਾਡੀ ਸਵੇਰ ਦੀ ਲਾਈਵ ਅਪਡੇਟ। ਤੁਹਾਡੇ ਨਾਲ ਦੁਬਾਰਾ ਕੋਈ ਹੋਰ ਲਾਈਵ ਅਪਡੇਟ ਲੈ ਕੇ ਜੁੜਾਂਗਾ। ਉਦੋਂ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।